ਕਿਉਂਕਿ ਜਦੋਂ ਇੱਕ ਹਸਬੰਡ ਤੇ ਵਾਈਫ ਇਕੱਠੇ ਰਹਿੰਦੇ ਹੋਣ ਇਕੱਠੇ ਬੈਠਦੇ ਹੋਣ ਇਕੱਠੇ ਜਾ ਕੇ ਕਿਸੇ ਕਮਰੇ ਚ ਸਟੇ ਕਰਦੇ ਹੋਣ ਤੇ ਜਾਹਿਰ ਹੈ ਕਿ ਉਹ ਰਿਸ਼ਤਾ ਪਾਕ ਹੁੰਦਾ ਪਰ ਜਦੋਂ ਇਹਨਾਂ ਬਾਰੇ ਅੱਜ ਮੈਨੂੰ ਪਤਾ ਲੱਗਾ ਤੇ ਮੇਰੇ ਆਪ ਤੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਕਿ ਯਾਰ ਉਹ ਕਹਿੰਦੇ ਕਿ ਮੈਂ 2 ਸਾਲ ਤੋਂ ਆਪਣੇ ਹਸਬੰਡ ਦੇ ਨਾਲ ਰਹੀ ਹੀ ਨਹੀਂ ਰਹੀ ਜਦੋਂ ਇੱਕ ਵਾਈਫ ਆਪਣੇ ਹਸਬੰਡ ਦੇ ਨਾਲ 2 ਸਾਲ ਤੋਂ ਰਹੀ ਨਹੀਂ ਰਹੀ ਤੇ ਫਿਰ ਉਸ ਰਿਸ਼ਤੇ ਦੇ ਨਤੇ ਬਾਹਰ ਜਦੋਂ ਮਿਲਣਾ ਜਾਂ ਕਿਸੇ ਹੋਟਲ ਦੇ ਵਿੱਚ ਸਟੇ ਕਰਨਾ ਫਿਰ ਤਾਂ ਉਹ ਗਲਤ ਗੱਲ ਹੈ ਜਿਹੜਾ ਬੰਦਾ ਆਪਣੀ ਵਾਈਫ ਨੂੰ ਆਪਣੀ ਵਾਈਫ ਨਹੀਂ ਘਰ ਆ ਕੇ ਕਹਿ ਰਿਹਾ ਬਾਹਰ ਜਿੱਥੇ ਮਰਜੀ ਘੁੰਮਦਾ ਪਿਆ ਜਾਂ ਜਿੱਥੇ ਮਰਜੀ ਘੁਮਾਉਂਦਾ ਪਿਆ ਇਹ ਤਾਂ ਸਰਾ ਸਰ ਗਲਤ ਗੱਲ ਹੈ ਇਹਦਾ ਮਤਲਬ ਤੁਸੀਂ ਯੂਜ਼ ਕਰਦੇ ਪਏ ਹੋ ਉਸ ਔਰਤ ਨੂੰ ਅਸੀਂ ਤੇ ਉਹਨਾਂ ਨੇ ਪੂਹਦੇ ਤਾਂ ਵੀ ਇੰਨੇ ਕਿੱਥੇ ਇਹਦੇ ਸਲਾਹ ਜੀ ਸੀ ਸੀ ਬੋਸ ਆ ਪਾਣੀ ਆ ਤੁਹਾਡੇ ਸਾਹਮਣੇ ਆਇਆ ਹਾਂ ਜੀ ਲਖੋ ਆਉਂਦੇ ਆਂ ਫੋਟੋ ਲਾਇਆ ਆਈ ਇਹਨਾਂ ਨੂੰ ਇਹ ਕਹਿੰਦੇ ਮੁੰਡਾ ਅੱਗੇ ਇਹ ਵੀ ਮੁੰਡਾ ਅੰਦਰ ਆ ਮੈਂ ਨਾ ਕਹਿੰਦਾ ਉਹ ਜਿਹੜਾ ਕੱਲ ਲੱਤ ਲਾਛੀਲਾ ਜਾਦੇ ਇਹਨਾਂ ਦੇ ਘਰ ਹੈਗਾ ਮੁੰਡਾ ਬਿਲਕੁਲ ਬਿਲਕੁਲ ਇਹ ਨਹੀਂ ਕਿ ਜਨਾਨੀ ਨਾਲ ਗਈ ਤੁਹਾਡੀ ਕੋਈ ਜੜੀ ਤੇਰੀ ਕੋਣ ਹੀ ਨਾਲ ਦੂਦੇ ਹੋ ਆ ਇਹ ਆਇਆ ਆਪਣਾ ਜਦੋਂ ਜਦੋਂ ਇਹ ਨੰਗਾ ਹੈ ਤਾਂ ਉਥੇ ਜਾ ਕੇ ਜਿਹੜੀ ਗੱਲਬਾਤ ਹੁੰਦੀ ਆ ਉਹ ਥਾਣੇ ਜਾ ਕੇ ਕਰਦੇ ਨਹੀਂ ਜਾ ਕੇ ਉਥੇ ਇਹ ਮਰਾਜ ਜੀ ਐਸਆਈ ਇਹ ਮਰਾਜਾ ਇਹਨਾਂ ਨੂੰ ਬੁਲਾ ਰਿਹਾ ਹਾਂ ਸਾਖਾਂ ਤੇ ਕੁਛ ਨੱਕ ਨਹੀਂ ਲੱਗਦੀ ਯਾਨੀ ਐਸੇ ਅੰਕ ਨਹੀਂ ਲੱਗਦੀ ਧਾਰਮਿਕ ਧਾਰਮਿਕ ਗੱਲ ਹੈ ਜੀ ਦੇਖੋ ਜਦੋਂ ਤੁਹਾਨੂੰ ਪਤਾ ਕਿ ਉਹ ਐਸੀ ਸਮਾਜ ਚੋਂ ਬਟੋਕ ਕਰਦੀ ਤੇ ਤੁਸੀਂ ਵਿਆਹ ਕਿਉਂ ਕਰਾਇਆ ਅੱਜ ਤੁਸੀਂ ਉਹਨੂੰ ਕੁੜੀ ਕਹਿ ਕੇ ਤੁਸੀਂ ਮਹਿੰਦਰਾ ਕਿਹਦੀ ਗੱਲ ਹੈ ਮੇਰਾ ਨਾਮ ਹਰਪ੍ਰੀਤ ਹੈ ਅਸ ਤੋਂ 4 ਸਾਲ ਪਹਿਲੇ ਮੇਰਾ ਇੱਥੇ ਪ੍ਰਥਮੇਸ਼ ਮੋਹਨ ਰਾਹੁਲ ਦੇ ਨਾਲ ਮੈਰਿਜ ਹੋਈ ਸੀਗੀ ਸੱਡੀ ਲਵ ਮੈਰੀ ਸੀਗੀ ਤੇ 2.5 ਸਾਲ ਮੈਂ ਇੱਥੇ ਰਹੀ ਆ 2.5 ਸਾਲ ਤੋਂ ਬਾਅਦ ਇਹਨਾਂ ਦੀ ਮਦਰ ਨੇ ਮੈਂ ਦਫਤਰ ਦੇ ਕੰਮ ਗਈ ਆ ਬਾਅਦ ਆਉਂਦਿਆਂ ਨੂੰ ਉਹਨਾਂ ਨੇ ਗੇਟ ਨੂੰ ਤਾਲਾ ਲਗਾ ਲਿਆ ਔਰ ਗੇਟ ਨਹੀਂ ਖੋਲਿਆ ਜਿਹੜੇ ਕਿਹੜੇ ਦਫਤਰ ਤੇ ਕੰਮ ਕਰਦੇ ਸੀ ਇਸ ਟਾਈਮ ਮੈਂ ਪਠਾਨਗੋੜ ਸੀਗੀ ਮੇਰੇ ਟਾਈਮ ਵਿੱਚ ਬਿਲਡਿੰਗ ਇਨਸਪੈਕਟਰ ਆ ਪਾਰਫਿਸ਼ਨ ਦਾ ਇਨਾਂ ਨੇ ਗੇਟ ਨਹੀਂ ਖੋਲਿਆ ਮੈਂ ਰਾਤੀ 10 ਵਜੇ ਤੱਕ ਇੱਥੇ ਗੇਟ ਦੇ ਬਾਹਰ ਖੜੀ ਰਹੀ ਆਂ ਫਿਰ ਰਾਹੁਲ ਨਾਲ ਢੜੀ ਕਿਤਾ ਮੁਲਾਕਾਤ ਹੋਈ ਤੇ ਕਿਤਾ ਜਿਹੜੇ ਪਹਿਲੇ ਤਾਰੇ ਮੈਰਿਜ ਦਾ ਜੀ ਰਾਹੁਲ ਨਾਲ ਮੇਰੀ ਦਫਤਰੀ ਮੁਲਾਕਾਤ ਹੋਈ ਸੀਗੀ ਉੱਥੇ ਇਹਨੂੰ ਮੈਨੂੰ ਕਿਹਾ ਕਿ ਮੈਂ ਇੰਡੀਅਨ ਇੰਟੈਲੀਜੈਂਸੀ ਚਾ ਤੇ ਮੈਂ ਇਸ ਟਾਈਮ ਸਸਪੈਂਡ ਚੱਲ ਰਿਹਾ ਫਿਰ ਚਲੋ ਸਾਡਾ ਆਪਸ ਚ ਅਸੀਂ ਮੈਰਿਜ ਕਰਾ ਲਈ ਉਸ ਤੋਂ ਬਾਅਦ ਇਹਨਾਂ ਨੇ ਜਦੋਂ ਮੈਂ ਪਠਾਨਕੋਟ ਮੇਰੀ ਜੁਆਇਨਿੰਗ ਹੋਈ ਹੈ ਮੈਂ ਉੱਥੇ ਗਈ ਆ ਇਹਨਾਂ ਨੇ ਆਂਦਿਆਂ ਨੂੰ ਗੇਟ ਨਹੀਂ ਖੋਲਿਆ ਮੇਰਾ ਤੀ 10 ਵਜੇ ਤੱਕ ਉਦੋਂ ਖੜੀ ਰਹੀਆਂ ਇੱਥੇ ਫਿਰ ਮੇਰੇ ਘਰੋਂ ਆਏ ਨੇ ਮੈਨੂੰ ਲੈ ਕੇ ਗਏ ਨੇ ਨੈਕਸਟ ਡੇ ਅਸੀਂ ਫੇਰ ਆਏ ਆ ਇਹਨਾਂ ਨੇ ਫੇਰ ਨੀ ਗੇਟ ਖੋਲਿਆ ਉਸ ਤੋਂ ਨੈਕਸਟ ਡੇ ਅਸੀਂ ਫੇਰ ਆਏ ਆ ਫਿਰ ਇਹਨਾਂ ਨੇ ਗੇਟ ਦੇ ਇੱਕ ਬਾਹਰ ਲੋਕ ਲਾਇਆ ਹੈ ਜਿਸ ਕਰਕੇ ਮਤਲਬ ਥੋੜਾ ਮੇਰੇ ਮਤਲਬ ਘਰ ਦੇ ਬੋਲੇ ਕਿ ਇਹ ਕੀ ਜਿੱਦਾਂ ਵੀ ਮਤਲਬ ਪੇਰੈਂਟਸ ਨੂੰ ਪੇਰੈਂਟਸ ਕਰਦੇ ਆ ਉਹਨਾਂ ਨੂੰ ਫੀਲ ਹੋਇਆ ਕਿ ਇਦਾਂ ਥੋੜੀ ਗੱਲ ਨਾ ਚਾਹੀਦਾ ਉਸ ਤੋਂ ਬਾਅਦ ਵੈਰੀ ਨੈਕਸਟ ਡੇ ਇਹਨਾਂ ਦੀ ਮਦਰ ਨੇ ਥਾਣੇ 'ਚ ਕੰਪਲੇਂਟ ਲਿਖਾ ਦਿੱਤੀ ਕਿ ਇਹ ਸਾਨੂੰ ਮਾਰ ਕੇ ਭੱਜੀ ਹੈ ਜਦਕਿ ਮੈਂ 3 ਦਿਨ ਇੱਥੇ ਆਂਦੀ ਰਹੀ ਆ ਮੈਂ ਜੇ ਮੇਰੇ 'ਚ ਕੋਈ ਗਲਤੀ ਹੁੰਦੀ ਤੇ ਮੈਂ ਆਣਾ ਥੋੜੀ ਸੀਗਾ ਵਾਪਸ ਈਵਨ ਜਦੋਂ ਮੈਂ ਇਥੋਂ ਘਰੋਂ ਗਈ ਵੀ ਆ ਉਸ ਦਿਨ ਮੈਂ ਇਹਦੀ ਮਦਰ ਨੂੰ ਰੋਟੀ ਬਣਾ ਕੇ ਦੇ ਕੇ ਖਵਾ ਕੇ ਗਈ ਆ ਇਹਦੀ ਮਦਰ ਮੈਨੂੰ ਬਾਅਦ ਤੱਕ ਛੱਡਣ ਆਈ ਹੈ ਠੀਕ ਹੈ ਫਿਰ ਥੋੜੇ 10 ਦਿਨ ਬਾਅਦ ਵਾਗੇ ਮੈਨੂੰ ਅਜੇ ਤੱਕ ਮੈਨੂੰ ਕੋਈ ਨੋਟੀਫਿਕੇਸ਼ਨ ਨਹੀਂ ਆਇਆ ਅਜੇ ਤੱਕ ਮੈਨੂੰ ਕੋਈ ਨੋਟ ਨਹੀਂ ਕਰਾਇਆ ਗਿਆ ਜਿਹੜਾ ਤੁਹਾਨੂੰ ਐਸਸੀ ਦਾ ਕਹਿੰਦੇ ਸੀ ਕਹਿੰਦੇ ਜੀ ਇਹ ਚੂੜਿਆਂ ਦੀ ਕੁੜੀ ਹੈ ਅਸੀਂ ਨਹੀਂ ਰੱਖਣੀ ਹੁਣ ਇਹਨਾਂ ਦੀ ਮਦਰ ਦੀ ਏ ਥਿੰਕਿੰਗ ਹੈ ਕਿ ਇਹ ਚੂੜਿਆਂ ਨੇ ਪਹਿਲੇ ਸਭ ਪਤਾ ਸੀਗਾ ਜੀ ਸਾਡੇ ਘਰ ਵੀ ਆਂਦਾ ਸੀਗਾ ਸਭ ਪਤਾ ਸੀਗਾ ਉਹਨੂੰ ਇਹ ਕਿੱਥੇ ਘੱਟ ਇਹ ਬ੍ਰਾਹਮਣ ਨੇ ਬ੍ਰਾਹਮਣ ਹੋਏ ਤੁਸੀਂ ਮੰਨਦੇ ਹੋ ਜੀ ਤੁਸੀਂ ਮੇਰਾ ਘਰ ਹੈ ਮੈਨੂੰ ਘਰ ਐਂਟਰ ਕਰਨ ਦੇ ਨਾ ਕੋਈ ਡਿਵੋਰਸ ਹੋਇਆ ਹੈ ਦੋ ਸਾਲ ਤੋਂ ਮੈਂ ਇਹਨੂੰ ਮੇਰੇ ਨਾਲ ਬਾਹਰ ਰਹਿ ਰਿਹਾ ਹੈ ਬਾਰ ਡਾਕਟਰ ਜਾ ਰਹੇ ਹਨ ਮਤਲਬ ਹਰ ਕੀ ਦੇਸੀ ਘੁੰਮਨ ਜਾ ਰਹੇ ਆ ਮੇਰੇ ਪਿੰਡ ਜਾ ਰਿਹਾ ਪਰ ਮੈਨੂੰ ਆਪਣੇ ਘਰ ਕਿਉਂ ਨਹੀਂ ਐਂਟਰ ਕਰਨ ਦੇ ਰਿਹਾ ਮੈਂ ਉਹਦੇ ਘਰ ਜਾਣਾ ਹੈ ਨਾ ਮੇਰਾ ਵੀ ਘਰ ਹੈ ਦਵਾਈ ਲਵ ਮੈਚ ਹੋਈ ਕੱਲੀ ਜਿਹੜਾ ਦਿੱਤੀ ਸੀ ਇਸੇ ਘਰ ਚਾਹੀ ਸੀ ਇਸੇ ਘਰ ਚ ਹੀ ਆਈ ਸੀ ਇਸੇ ਘਰ ਚਾਹੀ ਸੀ ਬਾਈ ਮਾਤਾ ਦਾ ਇਹੀ ਕਹਿਣਾ ਹੈ ਕਿ ਉਹਨੂੰ ਬੇਦਖਲ ਕੀਤਾ ਗਿਆ ਹੈ ਮਾਤਾ ਦਾ ਕਹਿਣਾ ਹੈ ਬੇਦਖਲ ਕੀਤਾ ਗਿਆ ਬੇਦਖਲ ਉਹਨਾਂ ਨੇ ਮੈਰਿਜ ਤੋਂ ਬਾਅਦ ਕੀਤਾ ਹੈ ਉਹਨਾਂ ਨੇ ਠੀਕ ਹੈ ਕੀਤਾ ਜਾਂ ਨਹੀਂ ਕੀਤਾ ਤੁਹਾਨੂੰ ਪਤਾ ਪਤਾ ਨਹੀਂ ਕੀਤਾ ਮੈਨੂੰ ਇਸ ਬਾਰੇ ਨਹੀਂ ਪਤਾ ਕਿਉਂਕਿ ਮੁੰਡਾ ਰੋਜ਼ ਘਰ ਆ ਰਿਹਾ ਹੈ ਜਿਹੜੀ ਉਹ ਮੇ ਨਾਲ ਰੋਜ਼ ਰਾਤੀ ਵੀਡੀਓ ਕਾਲ ਕਰਦਾ ਮੈਂ ਉਹਦੇ ਸਕਰੀਨਸ਼ਾਟ ਲਏ ਨੇ ਇਹਨਾਂ ਦੇ ਘਰ ਦੇ ਸਕਰੀਨਸ਼ਾਟ ਨੇ ਸਾਰੇ ਠੀਕ ਹੈ ਔਰ ਇਥੋਂ ਇਹਨਾਂ ਦੇ ਕੈਮਰੇਜ਼ ਦੀਆਂ ਤੁਸੀਂ ਵੀਡੀਓਜ਼ ਘਟਾਓ ਕਿ ਆਈ ਥਿੰਕ 10 ਦਿਨ ਪਹਿਲੇ ਦੀਆਂ ਘਟਾਲੋਗੇ ਤੇ ਉਹ ਘਰ ਹੀ ਹੋਏਗਾ ਜਿਸ ਬੱਚੇ ਨੂੰ ਅਸੀਂ ਬੇਦਖਲ ਕੀਤਾ ਉਹਨੂੰ ਅਸੀਂ ਘਰ ਥੋੜੀ ਐਂਟਰ ਕਰਨ ਦਵਾਨੇ ਘਰ ਘਰ ਲੱਗਾ ਹੈ ਉਹਦੇ ਕੱਪੜੇ ਉੱਪਰ ਪਏ ਘਰ ਨੇ ਮੇਰੇ ਵੀ ਇਵਨ ਕੱਪੜੇ ਘਰ ਨੇ ਮੇਰੇ ਡਾਕੂਮੈਂਟਸ ਇਹਨਾਂ ਦੇ ਘਰ ਨੇ ਉਹ ਦੋਦੇ ਮੈਨੂੰ ਕੁਝ ਨਹੀਂ ਦੇ ਉਹਨਾਂ ਦੀ ਮਾਤਾ ਨੂੰ ਜਿਹੜੀ 120 ਪਰ ਪੁੱਤ ਵਾਲੇ ਜਿਹੜੇ ਕਿ ਕਹਿੰਦੇ ਸੀ ਉਹਨਾਂ ਨੂੰ ਦੱਸਿਆ ਗਿਆ ਹੈ ਕਿ ਆਹ ਦਾ ਜਿਹੜਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ ਕੀ ਤੁਹਾਨੂੰ ਕੋਰਟ ਮੈਨੂੰ ਕੋਈ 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 ਨੋਟਿਸ ਨਹੀਂ ਆਇਆ ਕੋਈ ਮੈਨੂੰ ਨੋਟ ਨਹੀਂ ਕਰਾਇਆ ਗਿਆ ਜੇ ਕੋਈ ਚੱਲ ਰਿਹਾ ਹੈ ਮੈਨੂੰ ਕੁਝ ਨੋਟ ਨਹੀਂ ਕਰਾਇਆ ਤੁਹਾਨੂੰ ਜਿਹੜਾ ਕੋਰਟ ਵਾਲਾ ਕੋਈ ਨੋਟਿਸ ਨਹੀਂ ਕੋਈ ਕੋਈ ਨੋਟ ਨਹੀਂ ਕਰਾਇਆ ਅਜੇ ਤੱਕ ਜੀ ਕੁਝ ਨੋਟ ਨਹੀਂ ਮੈਨੂੰ ਇਨਸਾਫ ਦਿੱਤਾ ਜਾਵੇ ਮੈਂ ਦਰਦ ਦਰ ਟੱਕੇ ਖਾ ਰਹੀ ਹਾਂ ਇੱਕ ਘਰ ਹਾਂਜੀ ਮੈਂ ਸੰਜੂ ਰੋੜਾ ਜੀ ਸਟੇਟ ਸੈਕਟਰੀ ਪ੍ਰਦੇਸ਼ ਕਾਂਗਰਸ ਤੋਂ ਸਿਟੀ ਜਲੰਧਰ ਦੇ ਵਿੱਚੋਂ ਸਾਡੇ ਬਹੁਤ ਕਾਬਿਲ ਅਫ ਔਰ ਕਾਰਪੋਰੇਸ਼ਨ ਦੇ ਵਿੱਚ ਇੰਨੀ ਮਿਹਨਤ ਕਰ ਰਹੀ ਕੁੜੀ ਜਦੋਂ ਪਤਾ ਲੱਗਾ ਕਿ ਫੈਮਿਲੀ ਡਿਸਪਿਊਟ ਇਹਨਾਂ ਦਾ ਕੋਈ ਚੱਲ ਰਿਹਾ ਹੈ ਅੱਜ ਹੀ ਮੈਨੂੰ ਪਤਾ ਲੱਗਾ ਵੈਸੇ ਤਾਂ ਇਹ ਹਸਬੰਡ ਵਾਈਫ ਹਮੇਸ਼ਾ ਹੀ ਉੱਥੇ ਜਦੋਂ ਜਲੰਧਰ ਦੇ ਵਿੱਚ ਆਉਂਦੇ ਸੀ ਤੇ ਉੱਥੇ ਹੋਟਲ 'ਚ ਸਟੇ ਕਰਨੀ ਜਾਂ ਕੱਠਿਆਂ ਨੇ ਰਹਿਣਾ ਕੱਠਿਆਂ ਨੇ ਖਾਣਾ ਕਦੀ ਮੈਨੂੰ ਲੱਗਾ ਨਹੀਂ ਕਿ ਇਹ ਹਸਬੰਡ ਵਾਈਫ ਦਾ ਇੰਨਾ ਜ਼ਿਆਦਾ ਜਿਸਮੂੜ ਆਪਸ ਵਿੱਚ ਹੈਗਾ ਕਿਉਂਕਿ ਜਦੋਂ ਇੱਕ ਹਸਬੰਡ ਤੇ ਵਾਈਫ ਇਕੱਠੇ ਰਹਿੰਦੇ ਹੋਣ ਇਕੱਠੇ ਬਹਿੰਦੇ ਹੋਣ ਇਕੱਠੇ ਜਾ ਕੇ ਕਿਸੇ ਕਮਰੇ ਚ ਸਟੇ ਕਰਦੇ ਹੋਣ ਤੇ ਜਾਹਿਰ ਹੈ ਕਿ ਉਹ ਰਿਸ਼ਤਾ ਪਾਕ ਹੁੰਦਾ ਪਰ ਜਦੋਂ ਇਹਨਾਂ ਬਾਰੇ ਅੱਜ ਮੈਨੂੰ ਪਤਾ ਲੱਗਾ ਤੇ ਮੇਰੇ ਆਪ ਤੇ ਪੈਰਾਂ ਥਲੋ ਜ਼ਮੀਨ ਨਿਕਲ ਗਈ ਕਿ ਯਾਰ ਉਹ ਕਹਿੰਦੇ ਕਿ ਮੈਂ 2 ਸਾਲ ਤੋਂ ਆਪਣੇ ਹਸਬੰਡ ਦੇ ਨਾਲ ਰਹੀ ਹੀ ਨਹੀਂ ਰਹੀ ਜਦੋਂ ਇੱਕ ਵਾਈਫ ਆਪਣੇ ਹਸਬੰਡ ਦੇ ਨਾਲ 2 ਸਾਲ ਤੋਂ ਰਹੀ ਨਹੀਂ ਰਹੀ ਤੇ ਫਿਰ ਉਸ ਰਿਸ਼ਤੇ ਦੇ ਨਾਤੇ ਬਾਹਰ ਜਦੋਂ ਮਿਲਣਾ ਜਾਂ ਕਿਸੇ ਹੋਟਲ ਦੇ ਵਿੱਚ ਸਟੇ ਕਰਨਾ ਫਿਰ ਤਾਂ ਉਹ ਗਲਤ ਗੱਲ ਹੈ ਜਿਹੜਾ ਬੰਦਾ ਆਪਣੀ ਵਾਈਫ ਨੂੰ اپنی ਵਾਈਫ ਨਹੀਂ ਘਰ ਆ ਕੇ کہہ ਰਿਹਾ ਬਾਹਰ ਜਿੱਥੇ ਮਰਜੀ ਘੁੰਮਦਾ ਪਿਆ ਜਾਂ ਜਿੱਥੇ ਮਰਜੀ ਘੁਮਾਉਂਦਾ ਪਿਆ ਇਹ ਤਾਂ ਸਰਾ ਸਰ ਗਲਤ ਗੱਲ ਹੈ ਇਹਦਾ ਮਤਲਬ ਤੁਸੀਂ ਯੂਜ਼ ਕਰਦੇ ਪਏ ਹੋ ਉਸ ਔਰਤ ਨੂੰ ਤੁਸੀਂ ਯੂਜ਼ ਐਂਡ ਥ्रो ਕਰਦੇ ਪਏ ਹੋ ਇਹ ਬਹੁਤ ਹੀ ਘਟੀਆ ਗੱਲ ਹੈ ਕਿਉਂਕਿ ਜਿਹੜਾ پاک ਰਿਸ਼ਤਾ ਤੁਸੀਂ ਇੱਕ ਮੈਨੂੰ ਹੁਣ ਪਤਾ ਲੱਗਾ ਕਿ ਮੈਂ ਜੀ ਐਸੀ ਸਮਾਜ ਤੋਂ ਕੋਈ ਬਿਲੋਂਗ ਕਰਦੀ ਆ ਪਰ ਜੇ ਐਸੀ ਸਮਾਜ ਕੀ ਗਲਤ ਧਰਮ ਕੀ ਕਹਿੰਦਾ ਕਿ ਕਿਸੇ ਦੀ ਸਮਾਜਿਕ ਤੌਰ ਤੇ ਜੇ ਅਸੀਂ ਗੱਲ ਕਰਦੇ ਆ ਮੈਂ ਅੱਜ ਇੱਕ ਗੱਲ ਕਹੂੰਗਾ ਸਮਾਨਤਾ ਦੇ ਅਧਿਕਾਰ ਸਭ ਨੂੰ ਮਿਲਿਆ ਬਾਬਾ ਸਾਹਿਬ ਅੰbedkar ਜੀ ਨੇ ਜਦੋਂ ਦੇ ਸੰਵਿਧਾਨ ਲਿਖਿਆ ਆ ਭਰਦੇਸ਼ ਨੂੰ ਸੰਵਿਧਾਨ ਦਿੱਤਾ ਆ ਉਹਦੇ ਵਿੱਚ ਸਮਾਨਤਾ ਦੇ ਅਧਿਕਾਰ ਸਭ ਨੂੰ ਦਿੱਤਾ ਆ ਅੱਜ ਇੱਕ ਐਸੀ ਸਮਾਜ ਦੇ ਹੋਣ ਕਰਕੇ ਇੱਕ ਕੁੜੀ ਨੂੰ ਤਦਅਹਕਾਰਿਆ ਜਾ ਰਿਹਾ ਕਿੱਥੇ ਸਮਾਜ ਖੜਾ ਜੇ ਤੈਨੂੰ ਪਤਾ ਸੀ ਇਹ ਐਸੀ ਸਮਾਜ ਤੋਂ ਆ ਫਿਰ ਤੂੰ ਘੱਟ ਘੱਟ ਵਿਆਹ ਹੀ ਨਾ ਕਰਾਉਂਦਾ ਤੂੰ ਉਹਦੀ ਜ਼ਿੰਦਗੀ ਬਰਬਾਦ ਕਿਉਂ ਕੀਤੀ ਇਹ ਗੱਲਾਂ ਦੀ ਹਰਕਤਾਂ ਜੋ ਮੈਨੂੰ ਇੱਥੇ ਆ ਕੇ ਪਤਾ ਲੱਗੀਆਂ ਹੁਣ ਵੀ ਮੈਂ ਹੈਂਡ ਫ੍ਰੀ ਕਰਕੇ ਫੋਨ ਤੇ ਗੱਲ ਕੀਤੀ ਹੈ ਕਿਰ ਕਿੱਥੇ ਹੋ ਤੁਸੀਂ ਰਾਹੁਲ ਜੀ ਕਹਿੰਦੇ ਸਾਡੇ ਚ ਕੋਈ ਇਦਾਂ ਦੀ ਗੱਲ ਤੇ ਆਪ ਬੁੰਡਾ ਗੈਪ ਹੈ ਜਿਹੜੀ ਕੁੜੀ 2 ਸਾਲ ਤੋਂ ਰਹਿ ਨਹੀਂ ਰਹੀ ਔਰ ਆਪਣੇ ਘਰ ਦੇ ਅੰਦਰ ਐਂਟਰ ਕਰਨ ਲਈ ਉਹ ਤਰਸ ਰਹੀ ਹੈ ਔਰ ਉਸ ਨੂੰ ਨੋ ਦਾ ਦਰਜਾ ਨਹੀਂ ਮਿਲ ਰਿਹਾ ਉਸ ਨੂੰ ਵਾਈਫ ਦਾ ਦਰਜਾ ਨਹੀਂ ਮਿਲ ਰਿਹਾ ਉਹ ਵਿਚਾਰੀ ਕਿੱਥੇ ਖੜੀ ਹੈ ਔਰ ਇੱਕ ਕਾਬਿਲ ਅਫਸਰ ਦੇ ਨਾਲ ਇਦਾਂ ਧੱਕਾ ਹੋਇਆ ਤੇ ਸਾਡਾ ਪੰਜਾਬ ਸਾਡਾ ਸ਼ਹਿਰ ਕਿੱਥੇ ਖੜਾ ਕਿ ਇਹੋ ਜਿਹੇ ਧੱਕੇ ਜੇ ਨੋਆ ਧਿਆਣਾ ਹੋਣ ਲਾਪੇ ਤੇ ਦੱਸੋ ਸਮਾਜਿਕ ਤੌਰ ਤੇ ਲੋਕਤੰਤਰ ਕਿੱਥੇ ਹੈ ਜਾਹਲ ਦੀ ਮਾਤਾ ਵੱਲੋਂ ਜਿਹੜੇ ਮੇਰੇ ਘਰ ਆਣ ਕੇ ਮੇਰੀ ਕੁੱਟਮਾਰ ਕੀਤੀ ਜੀ ਉਹਦਾ ਕੀ ਕਰਨੇ ਇਹ ਕੁੱਟਮਾਰਤ ਤਾਂ ਹੁੰਦੀ ਹੈ ਜੇ ਦਰਵਾਜ਼ਾ ਖੁੱਲ੍ਹਾ ਹੋਵੇ ਹਜੇ ਤੱਕ ਤਾਂ ਮੈਨੂੰ ਦਰਵਾਜ਼ੇ ਦਾ ਵੀ ਨਹੀਂ ਪਤਾ ਲੱਗਾ ਖੋਲ੍ਹਿਆ ਕੁੱਟਮਾਰ ਅੰਦਰ ਵੜ ਕੇ ਹੁੰਦੀ ਹੈ ਜਾਂ ਬਾਹਰ ਬਾਹਰ ਖੜੇ ਵਿਚਾਰੇ ਮੈਂ ਜਦੋਂ ਆਇਆ ਬੈਠੇ ਹੋਏ ਆ ਉਹਦੇ ਆਸ-ਵਿਚਾਰੀ ਕੁੜੀ ਬੈਠੀ ਹੈ ਕਿ ਮੈਂ ਅਨੂੰ ਅੰਦਰ ਐਂਟਰ ਕਰੇ ਕੋਈ ਇੱਕ ਘਰ ਦੀ ਨੌਣ ਤੁਸੀਂ ਬਾਹਰ ਖਿਲਾੜ ਕੇ ਬੈਠੇ ਹੋਏ ਹੋ ਔਰ ਕਾਬਿਲ ਅਫਸਰ ਹੈ ਉਹ ਸ਼ਹਿਰ ਦੇ ਵਿੱਚ ਉਹਦਾ ਰਤਬਾ ਤੁਸੀਂ ਉਹਨੂੰ ਬਾਹਰ ਖਿਲਾੜ ਕੇ ਬੈਠੇ ਹੋ ਤੁਸੀਂ ਫਿਰ ਕਿਸ ਕੈਟਾਗਰੀ ਦੇ ਹੋ ਇਹ ਕੱਟ ਕੇ ਜਿਹੜਾ ਕੋਰਟ ਦੇ ਵਿੱਚ ਇਹਦਾ ਕੇਸ ਚੱਲ ਰਿਹਾ ਉਹਦਾ ਸੀਗਾ ਕੋਰਟ ਦੇ ਵਿੱਚ ਜਿਹੜਾ ਕੇਸ ਚੱਲਦਾ ਉਹਦੀ ਜਿਹੜੀ ਇੰਟੀਮੀਸ਼ਨ ਹੁੰਦੀ ਹੈ ਦੋਹਾਂ ਤਰ੍ਹਾਂ ਨੂੰ ਹੁੰਦੀ ਹੈ ਔਰ ਇੱਥੇ ਇਹਦੇ ਭੈਣੋਨਾਂ ਨੂੰ ਤਾਂ ਪਤਾ ਹੀ ਨਹੀਂ ਹੈਗਾ ਜਿਹੜੀ ਵਿਚਾਰੀ ਉਹ 2 ਸਾਲਾਂ ਤੋਂ ਪਤਾ ਹੀ ਨਹੀਂ ਕਿ ਇੰਟੀਮੀਸ਼ਨ ਹੁੰਦਾ ਕੀ ਹੈ ਕੋਰਟ ਦੇ ਵਿੱਚ ਕੇਸ ਕੀ ਕਹਿੰਦੇ ਕਿੰਨੂ ਹੈ ਉਹ ਤਾਂ ਵਿਚਾਰੀ ਸਵੇਰੇ ਆਪਣੇ ਵਰਕਆਊਟ ਜਾਂਦੀ ਹੈ ਤੇ ਕਰਕੇ ਆ ਜਾਂਦੀ ਹੈ ਉਹ ਜਿੱਦਾਂ ਹਸਬੈਂਡ ਨੇ ਉਹਨੂੰ ਕਿਹਾ ਔਰ ਇੱਕ ਦੇਖੋ ਹੁਣ ਹਰ ਬੱਚੇ ਦਾ ਕਿੱਥੋਂ ਪਤਾ ਲੱਗਦਾ ਕਿ ਉਹਨੇ ਦੋਆਂ ਢਾਈਆਂ ਸਾਲਾਂ 'ਚ ਕਿਸੇ ਨੂੰ ਦੱਸਿਆ ਨਹੀਂ ਕਿ ਮੈਂ ਆਪਣੇ ਹਸਬੈਂਡ ਨਾਲ ਇਦਾਂ ਦਾ ਸਾਡਾ ਚੱਲ ਰਿਹਾ ਹੈ ਆफी ਰਿਲੇਸ਼ਨਸ਼ਲ ਤਾਂ ਆਪ ਆਪੋ ਦਾ ਲੱਗਾ ਔਰ ਇੰਨੇ ਸਾਂ ਮਹੀਨਿਆਂ ਤੋਂ ਕਹੇ ਜੀ ਜੰਦਰ ਦੇ ਵਿੱਚ ਕੰਮ ਕਰ ਰਹੇ ਹੈ ਔਰ ਕਦੀ ਵੀ ਨਹੀਂ ਸਾਨੂੰ ਪਤਾ ਲੱਗਣ ਦਿੱਤਾ ਕਿ ਮੇਰੀ ਹਸਬੰਡ ਦੇ ਨਾਲ ਬੰਦੀ ਨਹੀਂ ਅੱਜ ਮੈਨੂੰ ਬੜਾ ਫੀਲ ਹੋਇਆ ਕਿ ਇੱਕ ਚਿਹਰਾ ਹਸਬੰਡ ਵਾਈਫ ਇਕੱਠੇ ਆ ਕੇ ਸਿਟੀ ਤੋਂ ਬਾਹਰ ਮਿਲ ਰਹੇ ਹੈ ਪਰ ਸਿਟੀ ਦੇ ਵਿੱਚ ਆਪਣੇ ਆਪ ਦੀ ਵਾਈਫ ਨੂੰ ਬਣਾਉਣ ਲਈ ਤਿਆਰ ਨਹੀਂ ਇਹ ਕੋਈ ਗਲਤ ਗੱਲ ਹੈ ਨਹੀਂ ਕੀ ਮੰਨ ਕਰਦੇ ਮੰਨ ਤਾਂ ਇਹੀ ਹੋਊਗੀ ਜਿਹੜੀ ਨਾ ਨੋਨ ਵਿਆਹ ਕੇ ਲਿਆਂਦਾ ਜਿਹੜੀ ਤੀਨੋ ਵਿਆਹ ਕੇ ਲਿਆਂਦਾ ਉਹਨੂੰ ਨਾ ਰੱਖੋ ਔਰ ਬਾਹਰ ਜਿਹੜਾ ਰਿਸ਼ਤਾ ਹੁੰਦਾ ਨਾ ਲੋਕਾਂ ਦੇ ਨਾਲ ਜਾਂ ਕਿਤੇ ਉਹ ਗੈਰ ਗਲਤ ਰਿਸ਼ਤਾ ਉਹਨੂੰ ਮੈਂ ਪਾਕ ਨਹੀਂ ਕਹੂੰਗਾ ਜਿਹੜੇ ਘਰ ਦੇ ਵਿੱਚ ਅਸੀਂ ਹਸਬੈਂਡ ਵਾਈਫ ਇਕੱਠੇ ਰਹੀਏ ਔਰ ਇਕੱਠੇ ਬਾਹਰ ਸਮਾਜਿਕ ਤੌਰ ਤੇ ਮਿਲੀਏ ਬੈਠੀਏ ਉੱਠੀਏ ਉਸ ਰਿਸ਼ਤੇ ਨੂੰ ਪਾਕ ਕਹਿੰਦੇ ਆ ਹਾਂਜੀ ਸਰ ਇੱਕ ਜਿਹੜਾ ਲੇਡੀ ਛਲੋਂ ਜਿਹੜਾ ਵੀ ਹਰਪ੍ਰੀਤ ਕੋਰ ਵੱਲੋਂ ਜਿਹੜਾ ਵੀ ਉਹਨਾਂ ਸੂਰੇ ਪਰਵਾਦੇ ਘਰ ਜਾਣ ਕੇ ਜਿਹੜਾ ਵੀ ਉਹਨਾਂ ਦਾ ਗੇਟ ਗਾੜੀ ਬੈਠੀ ਆ ਕੀ ਕਰਨੇ ਸਾਨੂੰ ਤੇ 112 ਹੈਲਪਲਾਈਨ ਤੋਂ ਸਾਨੂੰ ਆਇਆ ਸੀ ਕਾਲ ਆਈ ਹੈ ਜੀ ਮਾਦਾ ਕਹਿੰਦੀ ਵੀ ਮੇਰੇ ਮੇਦਨਾ ਹੈਪਰ ਹੋ ਰਿਹਾ ਮੇਰੇ ਹੱਥੀ ਪਏ ਆ ਕੇ ਮੇਰੀ ਨ ਕਹ ਰਿਹਾ ਕਿ ਨੋਆ ਮੈਂ ਕੋਰਟ ਕੇ ਚੱਲ ਰਿਹਾ ਸਾਡਾ ਜੀ ਤੇ ਬੇਟਾ ਸਾਡੇ ਨੂੰ ਫਾਰਗਤ ਹੀ ਦਿੱਤੀ ਆ ਮੈਂ ਮੈਂ ਆਪਣੇ ਤੋਂ ਇਹਨੂੰ ਲਾਕ ਕੀਤਾ ਵਾ ਤੇ ਇਹਨਾਂ ਦਾ ਕਹਿਣਾ ਵਾ ਮੇਰੇ ਹੱਥੀ ਪਏ ਆਗੇ ਇੱਥੇ ਤੇ ਮੇਰੇ ਘਰ ਗਾੜੀ ਮੈਨੂੰ ਘੇਰਿਆ ਵਾ ਮੈਨੂੰ ਬਾਹਰ ਨਹੀਂ ਨਿਕਲ ਦੇਂਦੇ ਅਸੀਂ 112 ਤੋਂ ਹੈਲਪ ਲਾਈਨ ਤੋਂ ਉਸੇ ਵਾਲੇ ਆ ਗਏ ਇਹਨਾਂ ਤੋਂ ਗੋਦੀ ਕੀਤੀ ਆ ਤੇ ਬਾਰੇ ਸਾਨੂੰ ਨਹੀਂ ਪਤਾ ਕਿ ਕੋਰਟ ਕੇ ਚੱਲ ਰਿਹਾ ਜਾਂ ਨਹੀਂ ਚੱਲ ਰਿਹਾ ਉਹ ਐਸਐਚਓ ਸਾਹਿਬ ਦੀ ਨੋਟਿਚ ਲਿਆ ਦਿੰਦੇ ਆ ਥਾਣਾ ਮੁਕਤਰਾ ਜਾ ਕੇ ਜੋ ਵੀ ਇਹਨਾਂ ਦਾ ਹੋਊਗਾ ਉਹ ਜਾ ਕੇ ਕਿੰਚੋਂ ਸਰਾਂ ਨੂੰ ਉਨਤ ਆਤਾਂਗੇ ਜਿਹੜੀ ਬੀਬੀ ਵਾਲਾ ਤੁਹਾਨੂੰ ਐਰਪਲੇਨ ਤੇ ਨੰਬਰ ਤੇ ਫੋਨ ਕੀਤਾ ਗਿਆ ਤੇ ਉਹਨਾਂ ਕੋ ਕੋਰਟ ਦੀ ਜਿਹੜੀ ਪੀਐਫਆਈਆਰ ਜਾਂ ਮੰਗੀ ਚਾਪੂ ਕੋਈ ਨਹੀਂ ਸਾਨੂੰ ਕੋਈ ਨਹੀਂ ਦਿਖਾਇਆ ਜੀ ਉਹਨਾਂ ਨੇ ਜਾ ਕੇ ਥਾਣੇ ਦਿਖਾਉਣਗੇ ਸਾਨੂੰ ਨਹੀਂ ਕੋਈ ਦਿਖਾਇਆ ਥਾਣੇ ਐਸਚੂ ਸਾਹਿਬ ਨੂੰ ਹੁਣ ਕੀ ਕਹਿ ਕੇ ਚਲੇ ਪਰਿਵਾਰ ਵਾਲੇ ਨੇ ਪਰਿਵਾਰਾਂ ਨੇ ਟਾਈਮ ਦੇ ਕੇ ਚਲੇ ਥਾਣੇ ਆ ਜੋ ਤੁਹਾਡਾ ਥਾਣੇ ਲੈ ਕਿੰਨੂ ਦੇ ਕੇ ਆਏ ਜੀ ਅੱਜ ਜੇ ਅਸੀਂ ਮੋਗੋ ਪਰੇ ਠਾਲੇ ਪਹੁੰਚੇ ਹਾਂ ਸਾਡੀ ਭੈਣ ਆ ਹਰਪ੍ਰੀਤ ਕੌਰ ਜਿਨ੍ਹਾਂ ਦਾ ਪਤਾ ਲੱਗਾ ਕਿ ਸਹੁਰੇ ਪਰਿਵਾਰ ਨੇ ਕੋਟਮਾਰ ਕੀਤੀ ਆ ਤੇ ਭੈਣ ਸਾਡੀ ਸਵੇਰੇ 8 ਵਜੇ ਦੀ ਉਹ ਪਰ ਸੋਰਾ ਪਰਿਵਾਰ ਨੇ ਦਰਵਾਜ਼ਾ ਨਹੀਂ ਖੋਲਿਆ ਤੇ ਭੈਣ ਦੀ ਕੁੱਟਮਾਰ ਕੀਤੀ ਭੈਣ ਹਰਪ੍ਰੀਤ ਕੌਰ ਦੀ ਸੋ ਇਹਦੇ ਭੈਣ ਨੇ ਮੁਕਪੁਰੇ ਥਾਣੇ ਵਿੱਚ ਦਰਖਾਸਤ ਦਿੱਤੀ ਆ ਜਿਹਦੇ ਤਹਿਤ ਜ세 ਬੰਦੀਆਂ ਇਕੱਠੀਆਂ ਹੋਈਆਂ ਵਾ ਤੇ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਕਿ ਇਸ ਭੈਣ ਦੀ ਹਰਪ੍ਰੀਤ ਕੌਰ ਦੀ ਦਰਖਾਸਤ ਤੇ ਅਸੀਂ ਬੰਦੀ ਕਾਨੂੰਨੀ ਕਾਰਵਾਈ ਕਰਾਂਗੇ ਜੀ ਅਗਰ ਕੀ ਕਾਰਨ ਹੈ ਵੇਖੋ ਜੀ ਜੇ ਕਾਰਵਾਈ ਨਹੀਂ ਕਰਦੇ ਤੇ ਫਿਰ ਅਸੀਂ ਵਾਲਮੀਕੀ ਸਮਾਜ ਆਪਣੀ ਭੈਣ ਦੇ ਨਾਲ ਖੜੇ ਆ ਤੇ ਹੋਰ ਵੀ ਜ세 ਬੰਦੀਆਂ ਜਿਹੜੀਆਂ ਪੂਰਾ ਸਾਡਾ ਸਾਥ ਦੇਣਗੀਆਂ ਇਸ ਭੈਣ ਨੂੰ ਜੋ ਬੰਦਾਂ ਨੇ ਸਾਬ ਦਵਾ ਕੇ ਟਾਂਕੇ ਤੇ ਦਿਵਾਉਣਾ ਸਾਨੂੰ ਵੈਸੇ ਵੀ ਆਉਂਦਾ ਵਾ